ਅ, ਦੇਖੋ, ਕਿਸਾਨ ਜਿਹੜੇ ਪਰਾਲੀ ਨੂੰ ਅੱਗ ਲਾ ਰਹੇ ਆ, ਉਹਨਾਂ ਦਾ ਕੋਈ ਸ਼ੌਂਕ ਨਹੀਂ ਪਰਾਲੀ ਨੂੰ ਅੱਗ ਲਾਉਣਾ, ਉਹਨਾਂ ਦੀ ਮਜਬੂਰੀ ਹੈ। ਅ, ਜਿਹੜੇ ਫੈਸਲੇ ਲੈਂਦੇ ਆ ਵੀ ਜੀ ਇਹਨਾਂ ਦੇ ਨਾਲ ਕਿਸਾਨ ਪਰਾਲੀ ਨੂੰ ਅੱਗ ਲਾਉਂਦਾ, ਬਹੁਤ ਪੋਲੂਸ਼ਨ ਹੁੰਦਾ ਹੈ। ਅ, ਵੱਡੇ ਸ਼ਹਿਰਾਂ ਦੇ ਵਿੱਚ ਬੈਠ ਕੇ ਜਦੋਂ ਕਿਸਾਨ ਨਾ ਪਰਾਲੀ ਨੂੰ ਅੱਗ ਲਾਉਂਦਾ ਹੈ, ਪਹਿਲਾ ਜਿਹੜਾ ਧੂੰਆਂ ਉਹਦੇ ਫੇਫੜਿਆਂ ਵਿੱਚ ਤੋਂ ਨਿਕਲਦਾ ਹੈ, ਫਿਰ ਉਹਦੇ ਸਾਰੇ ਪਰਿਵਾਰ ਦੇ ਵਿੱਚੋਂ ਨਿਕਲਦਾ ਹੈ। ਜਿੱਥੇ ਬੈਠ ਕੇ ਅ, ਇਹ ਕਾਨੂੰਨ ਬਣਾਉਂਦਾ, ਉਹ ਤਾਂ ਬਹੁਤ ਲੇਟ ਜਾਂਦਾ ਹੈ। ਤੁਸੀਂ ਕਿਸਾਨ ਤੇ ਪਰਚੇ ਕਰਨ ਤੋਂ ਪਹਿਲਾਂ, ਤੁਸੀਂ ਉਹਨੂੰ ਅ, ਸਜ਼ਾਵਾਂ ਦੇਣ ਤੋਂ, ਫਾਈਨ ਦੇਣ ਤੋਂ ਪਹਿਲਾਂ ਉਹਨੂੰ ਹੱਲ ਤਾਂ ਦੱਸੋ ਕਿ ਹੱਲ ਕੀ ਹੈ। ਕਿਸਾਨ ਦਾ ਜੀ ਥੋੜੀ ਕਰਦਾ ਅੱਗ ਲਾਉਣ ਨੂੰ, ਉਹਦਾ ਕੋਈ ਸ਼ੌਂਕ ਨਹੀਂ ਹੈਗਾ। ਜੇ ਪੰਜਾਬ ਸਰਕਾਰ ਜਿਹੜੀ ਬੜੇ ਟਾਈਮ ਤੋਂ ਕਹਿੰਦੀ ਸੀ ਵੀ ਇਹਨਾਂ ਨੂੰ ਬੋਨਸ ਦੇਵਾਂਗੇ ਜਿਹੜੇ ਕਿਸਾਨ ਅੱਗ ਨਹੀਂ ਲਾਉਣਗੇ, ਉਹਨਾਂ ਨੂੰ ਬੋਨਸ ਦਿੱਤਾ? ਤੁਸੀਂ ਕਿਸਾਨ ਨੂੰ ਜਿਹੜਾ ਉਹਦਾ ਡੀਜ਼ਲ ਸੜਦਾ, ਉਹਦੇ ਪੈਸੇ ਦੇ ਦਿਓ, ਉਹ ਨਹੀਂ ਲਾਊਗਾ ਅੱਗ। ਬੋਰਡ ਆਫ ਡਾਇਰੈਕਟਰਸ ਨੇ ਜਿਹੜੇ ਬਠਿੰਡੇ ਥਰਮਲ ਵਾਲੇ, ਉਹਨਾਂ ਨੇ ਤਾਂ ਕਿਹਾ ਵੀ ਭਾਈ ਜੇ ਇੱਥੇ ਅਸੀਂ ਇੱਕ ਯੂ- ਯੂਨਿਟ ਆ ਜਿਹੜਾ ਚੱਲਦਾ ਰੱਖ ਲਾਂਗੇ, ਉਹਦੇ ਨਾਲ ਜਿਹੜੀ ਪੰਜਾਬ ਦੀ ਪਰਾਲੀ ਹੈ ਉਹ ਵੀ ਸੰਭ ਜੂਗੀ ਤੇ ਨਾਲੇ ਉੱਥੋਂ ਬਿਜਲੀ ਵੀ ਪੈਦਾ ਹੋਊਗੀ। ਪਰ ਤੁਸੀਂ ਉਹ ਵੀ ਜਿਹੜੀ ਉਹਨਾਂ ਡਾਇਰੈਕਟਰਸ ਦੀ ਗੱਲ ਨਹੀਂ ਮੰਨੀ। ਉਹਦੇ ਵਿੱਚ ਵੀ ਤੁਹਾਡੇ ਮਨ 'ਚ ਚੋਰ ਸੀ ਵੀ ਜੇ ਇੱਥੇ ਪਰਾਲੀ ਤੋਂ ਬਿਜਲੀ ਪੈਦਾ ਹੋਣ ਲੱਗੀ ਤਾਂ ਜਿਹੜੇ ਸਾਡੇ ਪ੍ਰਾਈਵੇਟ ਥਰਮਲ ਪਲਾਂਟ ਹੈ, ਜਿਨ੍ਹਾਂ ਤੁਸੀਂ ਕਮਿਸ਼ਨ ਲੈ ਕੇ ਪੰਜਾਬ ਦੇ ਲੋਕਾਂ ਦੀ ਲੁੱਟ ਕਰਵਾ ਰਹੇ ਆ, ਉਹ ਫਿਰ ਕਿੱਦਾਂ ਚੱਲਣਗੇ? ਸੋ ਪੰਜਾਬ ਸਰਕਾਰ ਕੋਲੇ ਤੇ ਸੈਂਟਰ ਸਰਕਾਰ ਕੋਲੇ ਨਾ ਇਹਨਾਂ ਦੀ ਨੀਅਤ ਹੈ, ਨਾ ਇਹਨਾਂ ਕੋਲ ਨੀਤੀ ਹੈ। ਕੇਵਲ ਤੇ ਕੇਵਲ ਇਹਨਾਂ ਨੂੰ ਕਿਸਾਨ ਜਿਹੜਾ ਅੱਜ ਪਹਿਲਾਂ ਹੀ ਮਜਬੂਰ ਹੈ, ਜਿਹਦੀ ਪਹਿਲਾਂ ਹੀ ਪਿੱਠ 'ਚ ਸੈਂਟਰ ਸਰਕਾਰ ਨੇ ਛੁਰਾ ਮਾਰ ਚੁੱਕਿਆ, ਉਹਦਾ ਜਿਹੜਾ ਹੋਰ ਜਿਹੜਾ ਸੰਘੀ ਘੁੱਟਣ ਦੀ ਜਿਹੜੀ ਕੋਸ਼ਿਸ਼ ਹੈ ਇਹ ਕਰ ਰਹੇ ਆ।